ਪੰਦਰਾਂ ਸਾਲ ਦੀ ਉਮਰ ਦੇ ਮੁੰਡੇ 'ਤੇ ਹੋਇਆ ਸੀ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦਾ ਕੇਸ ਦਰਜ। ਬੱਤੀ ਸਾਲਾਂ ਬਾਅਦ ਅਦਾਲਤ ਨੇ ਸੁਣਾਇਆ ਹੈਰਾਨ ਕਰਦਾ ਫੈਸਲਾ। ਦਰਅਸਲ ਇੱਕ ਬਹੁਤ ਹੀ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਏ। ਪੰਦਰਾਂ ਸਾਲ ਦੀ ਉਮਰ ਦੇ ਮੁੰਡੇ ਤੇ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦਾ ਬੱਤੀ ਸਾਲ ਪਹਿਲਾਂ ਮਾਮਲਾ ਦਰਜ ਹੋਇਆ ਸੀ। ਉਸ ਸਮੇਂ ਵਿਦਿਆਰਥੀ ਦੀ ਉਮਰ ਪੰਦਰਾਂ ਸਾਲ ਸੀ। ਉਸ ਨੂੰ ਸਿਰਫ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦੇ ਵਾਰੰਟ ਜਾਰੀ ਕੀਤੇ ਸਨ, ਪਰ ਉਸ ਨੂੰ ਨਹੀਂ ਪਤਾ ਸੀ ਕਿ ਬੱਤੀ ਸਾਲਾਂ ਬਾਅਦ ਇਸ ਦੀ ਸਜ਼ਾ ਕੀ ਹੋਵੇਗੀ। ਦੱਸ ਦਈਏ ਕਿ ਪੂਰਾ ਮਾਮਲਾ ਉੱਨੀ ਸੌ ਬਾਨਵੇਂ ਦਾ ਏ। ਵਿਦਿਆਰਥੀ ਉਸ ਸਮੇਂ ਹਾਈ ਸਕੂਲ ਦੀ ਪ੍ਰੀਖਿਆ ਕਰ ਰਿਹਾ ਸੀ। ਉਸ ਲੜਕੇ ਨੂੰ ਉਸਦੇ ਚਾਚੇ ਨੇ ਹੀ ਗੋਦ ਲਿਆ ਸੀ। ਵਿਪਨ ਨੇ ਦੱਸਿਆ ਕਿ ਇੱਕ ਦਿਨ ਆਪਣੇ ਦੋਸਤ ਨਾਲ ਕ੍ਰਿਕਟ ਖੇਡਦੇ ਸਮੇਂ ਗੇਂਦ ਰੇਲਵੇ ਦੇ ਗੋਦਾਮ ਵੱਲ ਚਲੀ ਗਈ ਸੀ। ਜਦੋਂ ਉਹ ਬੋਲ ਲੈਣ ਲਈ ਗਿਆ ਤਾਂ ਕਰਮਚਾਰੀਆਂ ਨੇ ਉਸ ਉੱਪਰ ਕੋਲਾ ਚੋਰੀ ਕਰਨ ਦਾ ਦੋਸ਼ ਲਗਾ ਦਿੱਤਾ ਅਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਰਿਪੋਰਟ ਲਿਖਣ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ, ਪਰ ਅਗਲੇ ਹੀ ਦਿਨ ਉਸਦੇ ਚਾਚੇ ਨੇ ਉਸ ਦੀ ਜ਼ਮਾਨਤ ਕਰਵਾ ਦਿੱਤੀ। ਉਹਨਾਂ ਨੇ ਦੱਸਿਆ ਕਿ ਉਸ ਵਿਰੁੱਧ ਉੱਨੀ ਸੌ ਬਾਨਵੇਂ ਤੋਂ ਵਾਰੰਟ ਚੱਲ ਰਹੇ ਸਨ। ਉਸ ਤੇ ਕਰੀਬ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦਾ ਦੋਸ਼ ਹੈ। ਪੁਲਿਸ ਨੇ ਫਿਰ ਵਿਦਿਆਰਥੀ ਨੂੰ ਮੁਰਾਦਾਬਾਦ ਜੇਲ੍ਹ ਵਿੱਚ ਬੰਦ ਕਰ ਦਿੱਤਾ। ਜਦੋਂ ਉਹਨਾਂ ਨੇ ਸਰਕਾਰੀ ਵਕੀਲ ਰਜਿੰਦਰ ਟੰਡਨ ਨਾਲ ਸੰਪਰਕ ਕੀਤਾ, ਜੋ ਕਿ ਮੁਰਾਦਾਬਾਦ ਦੇ ਵਿੱਚ ਰੇਲਵੇ ਕੇਸਾਂ ਦੀ ਨੁਮਾਇੰਦਗੀ ਕਰਦੇ ਹਨ, ਟੰਡਨ ਨੇ ਰੇਲਵੇ ਕੋਰਟ ਨੂੰ ਅਸਲੀਅਤ ਦੱਸੀ ਤਾਂ ਵਿਪਨ ਨੂੰ ਜੇਲ੍ਹ ਵਿੱਚ ਹੀ ਮੁਆਫੀਨਾਮਾ ਲਿਖਣ ਲਈ ਕਿਹਾ ਗਿਆ। ਫਿਰ ਅਦਾਲਤ ਨੇ ਸਾਰੇ ਪਹਿਲੂਆਂ ਤੇ ਗੌਰ ਕਰਨ ਤੋਂ ਬਾਅਦ ਵਿਦਿਆਰਥੀ ਤੇ ਜੁਰਮਾਨਾ ਨਾ ਲਗਾਉਣ ਦਾ ਫੈਸਲਾ ਕੀਤਾ ਤੇ ਕੇਸ ਬੰਦ ਕਰ ਦਿੱਤਾ ਗਿਆ। ਦੱਸ ਦਈਏ ਕਿ ਅਦਾਲਤ ਨੇ ਬੱਤੀ ਸਾਲ ਬਾਅਦ ਇੱਕ ਦਿਨ ਦੀ ਸਜ਼ਾ ਦੇ ਕੇ ਕੇਸ ਨੂੰ ਬੰਦ ਕਰ ਦਿੱਤਾ। ਪੰਦਰਾਂ ਸਾਲ ਦੀ ਉਮਰ ਦੇ ਮੁੰਡੇ ਤੇ ਹੋਇਆ ਸੀ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦਾ ਕੇਸ ਦਰਜ। ਬੱਤੀ ਸਾਲਾਂ ਬਾਅਦ ਅਦਾਲਤ ਨੇ ਸੁਣਾਇਆ ਹੈਰਾਨ ਕਰਦਾ ਫੈਸਲਾ। ਦਰਅਸਲ ਇੱਕ ਬਹੁਤ ਹੀ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਏ। ਪੰਦਰਾਂ ਸਾਲ ਦੀ ਉਮਰ ਦੇ ਮੁੰਡੇ ਤੇ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦਾ ਬੱਤੀ ਸਾਲ ਪਹਿਲਾਂ ਮਾਮਲਾ ਦਰਜ ਹੋਇਆ ਸੀ। ਉਸ ਸਮੇਂ ਵਿਦਿਆਰਥੀ ਦੀ ਉਮਰ ਪੰਦਰਾਂ ਸਾਲ ਸੀ। ਉਸ ਨੂੰ ਸਿਰਫ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦੇ ਵਾਰੰਟ ਜਾਰੀ ਕੀਤੇ ਸਨ, ਪਰ ਉਸ ਨੂੰ ਨਹੀਂ ਪਤਾ ਸੀ ਕਿ ਬੱਤੀ ਸਾਲਾਂ ਬਾਅਦ ਇਸ ਦੀ ਸਜ਼ਾ ਕੀ ਹੋਵੇਗੀ। ਦੱਸ ਦਈਏ ਕਿ ਪੂਰਾ ਮਾਮਲਾ ਉੱਨੀ ਸੌ ਬਾਨਵੇਂ ਦਾ ਏ। ਵਿਦਿਆਰਥੀ ਉਸ ਸਮੇਂ ਹਾਈ ਸਕੂਲ ਦੀ ਪ੍ਰੀਖਿਆ ਕਰ ਰਿਹਾ ਸੀ। ਉਸ ਲੜਕੇ ਨੂੰ ਉਸਦੇ ਚਾਚੇ ਨੇ ਹੀ ਗੋਦ ਲਿਆ ਸੀ। ਵਿਪਨ ਨੇ ਦੱਸਿਆ ਕਿ ਇੱਕ ਦਿਨ ਆਪਣੇ ਦੋਸਤ ਨਾਲ ਕ੍ਰਿਕਟ ਖੇਡਦੇ ਸਮੇਂ ਗੇਂਦ ਰੇਲਵੇ ਦੇ ਗੋਦਾਮ ਵੱਲ ਚਲੀ ਗਈ ਸੀ।
ਜਦੋਂ ਉਹ ਬੋਲ ਲੈਣ ਲਈ ਗਿਆ ਤਾਂ ਕਰਮਚਾਰੀਆਂ ਨੇ ਉਸ ਉੱਪਰ ਕੋਲਾ ਚੋਰੀ ਕਰਨ ਦਾ ਦੋਸ਼ ਲਗਾ ਦਿੱਤਾ ਅਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਰਿਪੋਰਟ ਲਿਖਣ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ, ਪਰ ਅਗਲੇ ਹੀ ਦਿਨ ਉਸਦੇ ਚਾਚੇ ਨੇ ਉਸ ਦੀ ਜ਼ਮਾਨਤ ਕਰਵਾ ਦਿੱਤੀ। ਉਹਨਾਂ ਨੇ ਦੱਸਿਆ ਕਿ ਉਸ ਵਿਰੁੱਧ ਉੱਨੀ ਸੌ ਬਾਨਵੇਂ ਤੋਂ ਵਾਰੰਟ ਚੱਲ ਰਹੇ ਸਨ। ਉਸ ਤੇ ਕਰੀਬ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦਾ ਦੋਸ਼ ਹੈ। police ਨੇ ਫਿਰ ਵਿਦਿਆਰਥੀ ਨੂੰ ਮੁਰਾਦਾਬਾਦ ਜੇਲ੍ਹ ਵਿੱਚ ਬੰਦ ਕਰ ਦਿੱਤਾ। ਜਦੋਂ ਉਹਨਾਂ ਨੇ ਸਰਕਾਰੀ ਵਕੀਲ ਰਜਿੰਦਰ ਟੰਡਨ ਨਾਲ ਸੰਪਰਕ ਕੀਤਾ, ਜੋ ਕਿ ਮੁਰਾਦਾਬਾਦ ਦੇ ਵਿੱਚ ਰੇਲਵੇ ਕੇਸਾਂ ਦੀ ਨੁਮਾਇੰਦਗੀ ਕਰਦੇ ਹਨ, ਟੰਡਨ ਨੇ ਰੇਲਵੇ ਕੋਰਟ ਨੂੰ ਅਸਲੀਅਤ ਦੱਸੀ ਤਾਂ ਵਿਪਨ ਨੂੰ ਜੇਲ੍ਹ ਵਿੱਚ ਹੀ ਮੁਆਫੀਨਾਮਾ ਲਿਖਣ ਲਈ ਕਿਹਾ ਗਿਆ। ਫਿਰ ਅਦਾਲਤ ਨੇ ਸਾਰੇ ਪਹਿਲੂਆਂ ਤੇ ਗੌਰ ਕਰਨ ਤੋਂ ਬਾਅਦ ਵਿਦਿਆਰਥੀ ਤੇ ਜੁਰਮਾਨਾ ਨਾ ਲਗਾਉਣ ਦਾ ਫੈਸਲਾ ਕੀਤਾ ਤੇ ਕੇਸ ਬੰਦ ਕਰ ਦਿੱਤਾ ਗਿਆ। ਦੱਸ ਦਈਏ ਕਿ ਅਦਾਲਤ ਨੇ ਬੱਤੀ ਸਾਲ ਬਾਅਦ ਇੱਕ ਦਿਨ ਦੀ ਸਜ਼ਾ ਦੇ ਕੇ ਕੇਸ ਨੂੰ ਬੰਦ ਕਰ ਦਿੱਤਾ। ਪੰਦਰਾਂ ਸਾਲ ਦੀ ਉਮਰ ਦੇ ਮੁੰਡੇ ਤੇ ਹੋਇਆ ਸੀ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦਾ ਕੇਸ ਦਰਜ। ਬੱਤੀ ਸਾਲਾਂ ਬਾਅਦ ਅਦਾਲਤ ਨੇ ਸੁਣਾਇਆ ਹੈਰਾਨ ਕਰਦਾ ਫੈਸਲਾ। ਦਰਅਸਲ ਇੱਕ ਬਹੁਤ ਹੀ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਏ। ਪੰਦਰਾਂ ਸਾਲ ਦੀ ਉਮਰ ਦੇ ਮੁੰਡੇ ਤੇ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦਾ ਬੱਤੀ ਸਾਲ ਪਹਿਲਾਂ ਮਾਮਲਾ ਦਰਜ ਹੋਇਆ ਸੀ। ਉਸ ਸਮੇਂ ਵਿਦਿਆਰਥੀ ਦੀ ਉਮਰ ਪੰਦਰਾਂ ਸਾਲ ਸੀ। ਉਸ ਨੂੰ ਸਿਰਫ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦੇ ਵਾਰੰਟ ਜਾਰੀ ਕੀਤੇ ਸਨ, ਪਰ ਉਸ ਨੂੰ ਨਹੀਂ ਪਤਾ ਸੀ ਕਿ ਬੱਤੀ ਸਾਲਾਂ ਬਾਅਦ ਇਸ ਦੀ ਸਜ਼ਾ ਕੀ ਹੋਵੇਗੀ। ਦੱਸ ਦਈਏ ਕਿ ਪੂਰਾ ਮਾਮਲਾ ਉੱਨੀ ਸੌ ਬਾਨਵੇਂ ਦਾ ਏ। ਵਿਦਿਆਰਥੀ ਉਸ ਸਮੇਂ ਹਾਈ ਸਕੂਲ ਦੀ ਪ੍ਰੀਖਿਆ ਕਰ ਰਿਹਾ ਸੀ। ਉਸ ਲੜਕੇ ਨੂੰ ਉਸਦੇ ਚਾਚੇ ਨੇ ਹੀ ਗੋਦ ਲਿਆ ਸੀ। ਵਿਪਨ ਨੇ ਦੱਸਿਆ ਕਿ ਇੱਕ ਦਿਨ ਆਪਣੇ ਦੋਸਤ ਨਾਲ ਕ੍ਰਿਕਟ ਖੇਡਦੇ ਸਮੇਂ ਗੇਂਦ ਰੇਲਵੇ ਦੇ ਗੋਦਾਮ ਵੱਲ ਚਲੀ ਗਈ ਸੀ। ਜਦੋਂ ਉਹ ਬੋਲ ਲੈਣ ਲਈ ਗਿਆ ਤਾਂ ਕਰਮਚਾਰੀਆਂ ਨੇ ਉਸ ਉੱਪਰ ਕੋਲਾ ਚੋਰੀ ਕਰਨ ਦਾ ਦੋਸ਼ ਲਗਾ ਦਿੱਤਾ ਅਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਰਿਪੋਰਟ ਲਿਖਣ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ, ਪਰ ਅਗਲੇ ਹੀ ਦਿਨ ਉਸਦੇ ਚਾਚੇ ਨੇ ਉਸ ਦੀ ਜ਼ਮਾਨਤ ਕਰਵਾ ਦਿੱਤੀ। ਉਹਨਾਂ ਨੇ ਦੱਸਿਆ ਕਿ ਉਸ ਵਿਰੁੱਧ ਉੱਨੀ ਸੌ ਬਾਨਵੇਂ ਤੋਂ ਵਾਰੰਟ ਚੱਲ ਰਹੇ ਸਨ। ਉਸ ਤੇ ਕਰੀਬ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦਾ ਦੋਸ਼ ਹੈ। police ਨੇ ਫਿਰ ਵਿਦਿਆਰਥੀ ਨੂੰ ਮੁਰਾਦਾਬਾਦ ਜੇਲ੍ਹ ਵਿੱਚ ਬੰਦ ਕਰ ਦਿੱਤਾ। ਜਦੋਂ ਉਹਨਾਂ ਨੇ ਸਰਕਾਰੀ ਵਕੀਲ ਰਜਿੰਦਰ ਟੰਡਨ ਨਾਲ ਸੰਪਰਕ ਕੀਤਾ, ਜੋ ਕਿ ਮੁਰਾਦਾਬਾਦ ਦੇ ਵਿੱਚ ਰੇਲਵੇ ਕੇਸਾਂ ਦੀ ਨੁਮਾਇੰਦਗੀ ਕਰਦੇ ਹਨ, ਟੰਡਨ ਨੇ ਰੇਲਵੇ ਕੋਰਟ ਨੂੰ ਅਸਲੀਅਤ ਦੱਸੀ ਤਾਂ ਵਿਪਨ ਨੂੰ ਜੇਲ੍ਹ ਵਿੱਚ ਹੀ ਮੁਆਫੀਨਾਮਾ ਲਿਖਣ ਲਈ ਕਿਹਾ ਗਿਆ। ਫਿਰ ਅਦਾਲਤ ਨੇ ਸਾਰੇ ਪਹਿਲੂਆਂ ਤੇ ਗੌਰ ਕਰਨ ਤੋਂ ਬਾਅਦ ਵਿਦਿਆਰਥੀ ਤੇ ਜੁਰਮਾਨਾ ਨਾ ਲਗਾਉਣ ਦਾ ਫੈਸਲਾ ਕੀਤਾ ਤੇ ਕੇਸ ਬੰਦ ਕਰ ਦਿੱਤਾ ਗਿਆ। ਦੱਸ ਦਈਏ ਕਿ ਅਦਾਲਤ ਨੇ ਬੱਤੀ ਸਾਲ ਬਾਅਦ ਇੱਕ ਦਿਨ ਦੀ ਸਜ਼ਾ ਦੇ ਕੇ ਕੇਸ ਨੂੰ ਬੰਦ ਕਰ ਦਿੱਤਾ। ਪੰਦਰਾਂ ਸਾਲ ਦੀ ਉਮਰ ਦੇ ਮੁੰਡੇ ਤੇ ਹੋਇਆ ਸੀ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦਾ ਕੇਸ ਦਰਜ।
ਬੱਤੀ ਸਾਲਾਂ ਬਾਅਦ ਅਦਾਲਤ ਨੇ ਸੁਣਾਇਆ ਹੈਰਾਨ ਕਰਦਾ ਫੈਸਲਾ। ਦਰਅਸਲ ਇੱਕ ਬਹੁਤ ਹੀ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਏ। ਪੰਦਰਾਂ ਸਾਲ ਦੀ ਉਮਰ ਦੇ ਮੁੰਡੇ ਤੇ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦਾ ਬੱਤੀ ਸਾਲ ਪਹਿਲਾਂ ਮਾਮਲਾ ਦਰਜ ਹੋਇਆ ਸੀ। ਉਸ ਸਮੇਂ ਵਿਦਿਆਰਥੀ ਦੀ ਉਮਰ ਪੰਦਰਾਂ ਸਾਲ ਸੀ। ਉਸ ਨੂੰ ਸਿਰਫ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦੇ ਵਾਰੰਟ ਜਾਰੀ ਕੀਤੇ ਸਨ, ਪਰ ਉਸ ਨੂੰ ਨਹੀਂ ਪਤਾ ਸੀ ਕਿ ਬੱਤੀ ਸਾਲਾਂ ਬਾਅਦ ਇਸ ਦੀ ਸਜ਼ਾ ਕੀ ਹੋਵੇਗੀ। ਦੱਸ ਦਈਏ ਕਿ ਪੂਰਾ ਮਾਮਲਾ ਉੱਨੀ ਸੌ ਬਾਨਵੇਂ ਦਾ ਏ। ਵਿਦਿਆਰਥੀ ਉਸ ਸਮੇਂ ਹਾਈ ਸਕੂਲ ਦੀ ਪ੍ਰੀਖਿਆ ਕਰ ਰਿਹਾ ਸੀ। ਉਸ ਲੜਕੇ ਨੂੰ ਉਸਦੇ ਚਾਚੇ ਨੇ ਹੀ ਗੋਦ ਲਿਆ ਸੀ। ਵਿਪਨ ਨੇ ਦੱਸਿਆ ਕਿ ਇੱਕ ਦਿਨ ਆਪਣੇ ਦੋਸਤ ਨਾਲ ਕ੍ਰਿਕਟ ਖੇਡਦੇ ਸਮੇਂ ਗੇਂਦ ਰੇਲਵੇ ਦੇ ਗੋਦਾਮ ਵੱਲ ਚਲੀ ਗਈ ਸੀ। ਜਦੋਂ ਉਹ ਬੋਲ ਲੈਣ ਲਈ ਗਿਆ ਤਾਂ ਕਰਮਚਾਰੀਆਂ ਨੇ ਉਸ ਉੱਪਰ ਕੋਲਾ ਚੋਰੀ ਕਰਨ ਦਾ ਦੋਸ਼ ਲਗਾ ਦਿੱਤਾ ਅਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਰਿਪੋਰਟ ਲਿਖਣ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ, ਪਰ ਅਗਲੇ ਹੀ ਦਿਨ ਉਸਦੇ ਚਾਚੇ ਨੇ ਉਸ ਦੀ ਜ਼ਮਾਨਤ ਕਰਵਾ ਦਿੱਤੀ। ਉਹਨਾਂ ਨੇ ਦੱਸਿਆ ਕਿ ਉਸ ਵਿਰੁੱਧ ਉੱਨੀ ਸੌ ਬਾਨਵੇਂ ਤੋਂ ਵਾਰੰਟ ਚੱਲ ਰਹੇ ਸਨ। ਉਸ ਤੇ ਕਰੀਬ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦਾ ਦੋਸ਼ ਹੈ। police ਨੇ ਫਿਰ ਵਿਦਿਆਰਥੀ ਨੂੰ ਮੁਰਾਦਾਬਾਦ ਜੇਲ੍ਹ ਵਿੱਚ ਬੰਦ ਕਰ ਦਿੱਤਾ। ਜਦੋਂ ਉਹਨਾਂ ਨੇ ਸਰਕਾਰੀ ਵਕੀਲ ਰਜਿੰਦਰ ਟੰਡਨ ਨਾਲ ਸੰਪਰਕ ਕੀਤਾ, ਜੋ ਕਿ ਮੁਰਾਦਾਬਾਦ ਦੇ ਵਿੱਚ ਰੇਲਵੇ ਕੇਸਾਂ ਦੀ ਨੁਮਾਇੰਦਗੀ ਕਰਦੇ ਹਨ, ਟੰਡਨ ਨੇ ਰੇਲਵੇ ਕੋਰਟ ਨੂੰ ਅਸਲੀਅਤ ਦੱਸੀ ਤਾਂ ਵਿਪਨ ਨੂੰ ਜੇਲ੍ਹ ਵਿੱਚ ਹੀ ਮੁਆਫੀਨਾਮਾ ਲਿਖਣ ਲਈ ਕਿਹਾ ਗਿਆ। ਫਿਰ ਅਦਾਲਤ ਨੇ ਸਾਰੇ ਪਹਿਲੂਆਂ ਤੇ ਗੌਰ ਕਰਨ ਤੋਂ ਬਾਅਦ ਵਿਦਿਆਰਥੀ ਤੇ ਜੁਰਮਾਨਾ ਨਾ ਲਗਾਉਣ ਦਾ ਫੈਸਲਾ ਕੀਤਾ ਤੇ ਕੇਸ ਬੰਦ ਕਰ ਦਿੱਤਾ ਗਿਆ। ਦੱਸ ਦਈਏ ਕਿ ਅਦਾਲਤ ਨੇ ਬੱਤੀ ਸਾਲ ਬਾਅਦ ਇੱਕ ਦਿਨ ਦੀ ਸਜ਼ਾ ਦੇ ਕੇ ਕੇਸ ਨੂੰ ਬੰਦ ਕਰ ਦਿੱਤਾ। ਪੰਦਰਾਂ ਸਾਲ ਦੀ ਉਮਰ ਦੇ ਮੁੰਡੇ ਤੇ ਹੋਇਆ ਸੀ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦਾ ਕੇਸ ਦਰਜ। ਬੱਤੀ ਸਾਲਾਂ ਬਾਅਦ ਅਦਾਲਤ ਨੇ ਸੁਣਾਇਆ ਹੈਰਾਨ ਕਰਦਾ ਫੈਸਲਾ। ਦਰਅਸਲ ਇੱਕ ਬਹੁਤ ਹੀ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਏ। ਪੰਦਰਾਂ ਸਾਲ ਦੀ ਉਮਰ ਦੇ ਮੁੰਡੇ ਤੇ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦਾ ਬੱਤੀ ਸਾਲ ਪਹਿਲਾਂ ਮਾਮਲਾ ਦਰਜ ਹੋਇਆ ਸੀ। ਉਸ ਸਮੇਂ ਵਿਦਿਆਰਥੀ ਦੀ ਉਮਰ ਪੰਦਰਾਂ ਸਾਲ ਸੀ। ਉਸ ਨੂੰ ਸਿਰਫ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦੇ ਵਾਰੰਟ ਜਾਰੀ ਕੀਤੇ ਸਨ, ਪਰ ਉਸ ਨੂੰ ਨਹੀਂ ਪਤਾ ਸੀ ਕਿ ਬੱਤੀ ਸਾਲਾਂ ਬਾਅਦ ਇਸ ਦੀ ਸਜ਼ਾ ਕੀ ਹੋਵੇਗੀ। ਦੱਸ ਦਈਏ ਕਿ ਪੂਰਾ ਮਾਮਲਾ ਉੱਨੀ ਸੌ ਬਾਨਵੇਂ ਦਾ ਏ। ਵਿਦਿਆਰਥੀ ਉਸ ਸਮੇਂ ਹਾਈ ਸਕੂਲ ਦੀ ਪ੍ਰੀਖਿਆ ਕਰ ਰਿਹਾ ਸੀ। ਉਸ ਲੜਕੇ ਨੂੰ ਉਸਦੇ ਚਾਚੇ ਨੇ ਹੀ ਗੋਦ ਲਿਆ ਸੀ। ਵਿਪਨ ਨੇ ਦੱਸਿਆ ਕਿ ਇੱਕ ਦਿਨ ਆਪਣੇ ਦੋਸਤ ਨਾਲ ਕ੍ਰਿਕਟ ਖੇਡਦੇ ਸਮੇਂ ਗੇਂਦ ਰੇਲਵੇ ਦੇ ਗੋਦਾਮ ਵੱਲ ਚਲੀ ਗਈ ਸੀ। ਜਦੋਂ ਉਹ ਬੋਲ ਲੈਣ ਲਈ ਗਿਆ ਤਾਂ ਕਰਮਚਾਰੀਆਂ ਨੇ ਉਸ ਉੱਪਰ ਕੋਲਾ ਚੋਰੀ ਕਰਨ ਦਾ ਦੋਸ਼ ਲਗਾ ਦਿੱਤਾ ਅਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਰਿਪੋਰਟ ਲਿਖਣ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ, ਪਰ ਅਗਲੇ ਹੀ ਦਿਨ ਉਸਦੇ ਚਾਚੇ ਨੇ ਉਸ ਦੀ ਜ਼ਮਾਨਤ ਕਰਵਾ ਦਿੱਤੀ। ਉਹਨਾਂ ਨੇ ਦੱਸਿਆ ਕਿ ਉਸ ਵਿਰੁੱਧ ਉੱਨੀ ਸੌ ਬਾਨਵੇਂ ਤੋਂ ਵਾਰੰਟ ਚੱਲ ਰਹੇ ਸਨ। ਉਸ ਤੇ ਕਰੀਬ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦਾ ਦੋਸ਼ ਹੈ। police ਨੇ ਫਿਰ ਵਿਦਿਆਰਥੀ ਨੂੰ ਮੁਰਾਦਾਬਾਦ ਜੇਲ੍ਹ ਵਿੱਚ ਬੰਦ ਕਰ ਦਿੱਤਾ। ਜਦੋਂ ਉਹਨਾਂ ਨੇ ਸਰਕਾਰੀ ਵਕੀਲ ਰਜਿੰਦਰ ਟੰਡਨ ਨਾਲ ਸੰਪਰਕ ਕੀਤਾ, ਜੋ ਕਿ ਮੁਰਾਦਾਬਾਦ ਦੇ ਵਿੱਚ ਰੇਲਵੇ ਕੇਸਾਂ ਦੀ ਨੁਮਾਇੰਦਗੀ ਕਰਦੇ ਹਨ। ਟੰਡਨ ਨੇ ਰੇਲਵੇ ਕੋਰਟ ਨੂੰ ਅਸਲੀਅਤ ਦੱਸੀ ਤਾਂ ਵਿਪਨ ਨੂੰ ਜੇਲ੍ਹ ਵਿੱਚ ਹੀ ਮੁਆਫੀਨਾਮਾ ਲਿਖਣ ਲਈ ਕਿਹਾ ਗਿਆ। ਫਿਰ ਅਦਾਲਤ ਨੇ ਸਾਰੇ ਪਹਿਲੂਆਂ ਤੇ ਗੌਰ ਕਰਨ ਤੋਂ ਬਾਅਦ ਵਿਦਿਆਰਥੀ ਤੇ ਜੁਰਮਾਨਾ ਨਾ ਲਗਾਉਣ ਦਾ ਫੈਸਲਾ ਕੀਤਾ ਤੇ ਕੇਸ ਬੰਦ ਕਰ ਦਿੱਤਾ ਗਿਆ। ਦੱਸ ਦਈਏ ਕਿ ਅਦਾਲਤ ਨੇ ਬੱਤੀ ਸਾਲ ਬਾਅਦ ਇੱਕ ਦਿਨ ਦੀ ਸਜ਼ਾ ਦੇ ਕੇ ਕੇਸ ਨੂੰ ਬੰਦ ਕਰ ਦਿੱਤਾ। ਪੰਦਰਾਂ ਸਾਲ ਦੀ ਉਮਰ ਦੇ ਮੁੰਡੇ ਤੇ ਹੋਇਆ ਸੀ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦਾ ਕੇਸ ਦਰਜ। ਬੱਤੀ ਸਾਲਾਂ ਬਾਅਦ ਅਦਾਲਤ ਨੇ ਸੁਣਾਇਆ ਹੈਰਾਨ ਕਰਦਾ ਫੈਸਲਾ। ਦਰਅਸਲ ਇੱਕ ਬਹੁਤ ਹੀ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਏ। ਪੰਦਰਾਂ ਸਾਲ ਦੀ ਉਮਰ ਦੇ ਮੁੰਡੇ ਤੇ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦਾ ਬੱਤੀ ਸਾਲ ਪਹਿਲਾਂ ਮਾਮਲਾ ਦਰਜ ਹੋਇਆ ਸੀ। ਉਸ ਸਮੇਂ ਵਿਦਿਆਰਥੀ ਦੀ ਉਮਰ ਪੰਦਰਾਂ ਸਾਲ ਸੀ। ਉਸ ਨੂੰ ਸਿਰਫ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦੇ ਵਾਰੰਟ ਜਾਰੀ ਕੀਤੇ ਸਨ, ਪਰ ਉਸ ਨੂੰ ਨਹੀਂ ਪਤਾ ਸੀ ਕਿ ਬੱਤੀ ਸਾਲਾਂ ਬਾਅਦ ਇਸ ਦੀ ਸਜ਼ਾ ਕੀ ਹੋਵੇਗੀ। ਦੱਸ ਦਈਏ ਕਿ ਪੂਰਾ ਮਾਮਲਾ ਉੱਨੀ ਸੌ ਬਾਨਵੇਂ ਦਾ ਏ। ਵਿਦਿਆਰਥੀ ਉਸ ਸਮੇਂ ਹਾਈ ਸਕੂਲ ਦੀ ਪ੍ਰੀਖਿਆ ਕਰ ਰਿਹਾ ਸੀ। ਉਸ ਲੜਕੇ ਨੂੰ ਉਸਦੇ ਚਾਚੇ ਨੇ ਹੀ ਗੋਦ ਲਿਆ ਸੀ। ਵਿਪਨ ਨੇ ਦੱਸਿਆ ਕਿ ਇੱਕ ਦਿਨ ਆਪਣੇ ਦੋਸਤ ਨਾਲ ਕ੍ਰਿਕਟ ਖੇਡਦੇ ਸਮੇਂ ਗੇਂਦ ਰੇਲਵੇ ਦੇ ਗੋਦਾਮ ਵੱਲ ਚਲੀ ਗਈ ਸੀ। ਜਦੋਂ ਉਹ ਬੋਲ ਲੈਣ ਲਈ ਗਿਆ ਤਾਂ ਕਰਮਚਾਰੀਆਂ ਨੇ ਉਸ ਉੱਪਰ ਕੋਲਾ ਚੋਰੀ ਕਰਨ ਦਾ ਦੋਸ਼ ਲਗਾ ਦਿੱਤਾ ਅਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਰਿਪੋਰਟ ਲਿਖਣ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ, ਪਰ ਅਗਲੇ ਹੀ ਦਿਨ ਉਸਦੇ ਚਾਚੇ ਨੇ ਉਸ ਦੀ ਜ਼ਮਾਨਤ ਕਰਵਾ ਦਿੱਤੀ। ਉਹਨਾਂ ਨੇ ਦੱਸਿਆ ਕਿ ਉਸ ਵਿਰੁੱਧ ਉੱਨੀ ਸੌ ਬਾਨਵੇਂ ਤੋਂ ਵਾਰੰਟ ਚੱਲ ਰਹੇ ਸਨ। ਉਸ ਤੇ ਕਰੀਬ ਚੁਰੰਜਾ ਰੁਪਏ ਦਾ ਕੋਲਾ ਚੋਰੀ ਕਰਨ ਦਾ ਦੋਸ਼ ਹੈ। police ਨੇ ਫਿਰ ਵਿਦਿਆਰਥੀ ਨੂੰ ਮੁਰਾਦਾਬਾਦ ਜੇਲ੍ਹ ਵਿੱਚ ਬੰਦ ਕਰ ਦਿੱਤਾ। ਜਦੋਂ ਉਹਨਾਂ ਨੇ ਸਰਕਾਰੀ ਵਕੀਲ ਰਜਿੰਦਰ ਟੰਡਨ ਨਾਲ ਸੰਪਰਕ ਕੀਤਾ, ਜੋ ਕਿ ਮੁਰਾਦਾਬਾਦ ਦੇ ਵਿੱਚ ਰੇਲਵੇ ਕੇਸਾਂ ਦੀ ਨੁਮਾਇੰਦਗੀ ਕਰਦੇ ਹਨ। ਟੰਡਨ ਨੇ ਰੇਲਵੇ ਕੋਰਟ ਨੂੰ ਅਸਲੀਅਤ ਦੱਸੀ ਤਾਂ ਵਿਪਨ ਨੂੰ ਜੇਲ੍ਹ ਵਿੱਚ ਹੀ ਮੁਆਫੀਨਾਮਾ ਲਿਖਣ ਲਈ ਕਿਹਾ ਗਿਆ। ਫਿਰ ਅਦਾਲਤ ਨੇ ਸਾਰੇ ਪਹਿਲੂਆਂ ਤੇ ਗੌਰ ਕਰਨ ਤੋਂ ਬਾਅਦ ਵਿਦਿਆਰਥੀ ਤੇ ਜੁਰਮਾਨਾ ਨਾ ਲਗਾਉਣ ਦਾ ਫੈਸਲਾ ਕੀਤਾ ਤੇ ਕੇਸ ਬੰਦ ਕਰ ਦਿੱਤਾ ਗਿਆ। ਦੱਸ ਦਈਏ ਕਿ ਅਦਾਲਤ ਨੇ ਬੱਤੀ ਸਾਲ ਬਾਅਦ ਇੱਕ ਦਿਨ ਦੀ ਸਜ਼ਾ ਦੇ ਕੇ ਕੇਸ ਨੂੰ ਬੰਦ ਕਰ ਦਿੱਤਾ।